ਹਾਂਜੀ, ਕਿਵੇਂ ਹੋ ਸਾਰੇ ਜਣੇ? ਅਸੀਂ ਵੀ ਵਧੀਆ ਪਰਮਾਤਮਾ ਦੀ ਕਿਰਪਾ ਨਾਲ। ਅੱਜ ਆਪਾਂ ਬਣਾਵਾਂਗੇ ਬਾਥੂ ਵਾਲੇ ਪਰੌਂਠੇ। ਇਹ ਆਪਾਂ ਨੇ ਬਾਥੂ ਲਿਆ, ਉਹਨੂੰ ਕੱਟ ਲਿਆ ਸੀਗਾ, ਧੋ ਕੇ ਆਪਾਂ ਨੇ ਸਾਰਿਆਂ ਨੂੰ ਪਹਿਲਾਂ ਬਾਥੂ ਨੂੰ ਪਰਾਤ ਦੇ ਵਿੱਚ ਪਾ ਲੈਣਾ ਹੈ। ਉਸ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਆਪਾਂ ਸੁੱਕਾ ਆਟਾ। ਇੱਥੋਂ ਵੀਡੀਓ ਮੈਂ ਬਿਲਕੁਲ ਵੀ ਸਕਿੱਪ ਨਹੀਂ ਕਰ ਰਹੀ ਕਿ ਕਿਉਂਕਿ ਨਾ ਮੈਂ ਇਹਨੂੰ ਫਾਸਟ ਕੀਤਾ ਹੈ, ਵੀ ਜਿਹੜੀਆਂ ਮੇਨ ਚੀਜ਼ਾਂ ਉਹ ਇਸੇ ਟਾਈਮ ਹੀ ਆਪਾਂ ਨੇ ਕਰਨੀਆਂ ਏ। ਜਿਵੇਂ ਹੁਣ ਪਹਿਲਾਂ ਆਪਾਂ ਬਾਥੂ ਧੋ ਕੇ ਪਾਇਆ ਸੀਗਾ ਨਾ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾ ਦੇਣਾ ਹੈ ਆਟਾ, ਜਿੰਨਾ ਕੁ ਤੁਹਾਨੂੰ ਚਾਹੀਦਾ ਹੈ ਮਤਲਬ, ਹੈ ਨਾ। ਅਤੇ ਉਸ ਤੋਂ ਬਾਅਦ ਮਸਾਲਿਆਂ 'ਚ ਆਪਾਂ ਨੇ ਪਾਇਆ ਦੇਖੋ ਜੀਰਾ ਅਤੇ ਧਨੀਆ ਪਾਊਡਰ, ਹਲਦੀ, ਮਿਰਚ, ਨਮਕ ਅਤੇ ਗਰਮ ਮਸਾਲਾ। ਥੋੜ੍ਹੀ ਜਿਹੀ ਆਪਾਂ ਪਾਵਾਂਗੇ ਅਜਵਾਇਣ ਅਤੇ ਥੋੜ੍ਹਾ ਜਿਹਾ ਇਹਦੇ ਵਿੱਚ ਪਾਵਾਂਗੇ ਆਪਾਂ ਚਾਟ ਮਸਾਲਾ। ਹੁਣ ਕੀ ਕਰਨਾ ਤੁਸੀਂ, ਇਹਨਾਂ ਸਾਰੀਆਂ ਚੀਜ਼ਾਂ ਨੂੰ ਪਾ ਕੇ ਨਾ ਇੱਦਾਂ ਇਹਦੇ ਵਿੱਚ ਪਾਣੀ ਨਹੀਂ ਪਾਉਣਾ ਗਾ, ਕਿਉਂਕਿ ਬਾਥੂ ਨੂੰ ਆਪਾਂ ਧੋਇਆ ਅਤੇ ਉਹ ਵੀ ਕਾਫੀ ਜ਼ਿਆਦਾ ਇਹ ਜਿਹੜਾ ਗਿੱਲਾ ਏ, ਤਾਂ ਕਰਕੇ। ਆਟਾ ਮੇਰਾ ਘੱਟ ਆ ਅਤੇ ਬਾਥੂ ਮੇਰੇ ਕੋਲ ਆ ਜਿਹੜਾ ਉਹ ਜ਼ਿਆਦਾ ਆ। ਅਤੇ ਹੁਣ ਇਹਨਾਂ ਨੂੰ ਆਪਾਂ ਪਹਿਲਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ ਅਤੇ ਮਿਕਸ ਕਰਨ ਤੋਂ ਬਾਅਦ ਜਿੰਨੀ ਕੁ ਆਪਾਂ ਨੂੰ ਜ਼ਰੂਰਤ ਲੱਗੂਗੀ ਪਾਣੀ ਦੀ, ਉਨਾ ਕੁ ਹੀ ਪਾਣੀ ਆਪਾਂ ਇਹਦੇ ਵਿੱਚ ਐਡ ਕਰਾਂਗੇ ਅਤੇ ਇਹਨੂੰ ਪਹਿਲਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ ਤਾਂ ਕਿ ਸਾਰੇ ਦੇ ਵਿੱਚ ਮਸਾਲੇ ਰਲ ਜਾਣ, ਕਿਤੇ ਐਵੇਂ ਨਾ ਹੋਵੇ ਵੀ ਕਿਤੇ ਲੱਗ ਗਿਆ ਅਤੇ ਕਿਤੇ ਰਹਿ ਗਿਆ, ਉਹ ਫਿਰ ਟੇਸਟ ਵਧੀਆ ਨਹੀਂ ਆਉਂਦਾ ਗਾ। ਇੱਥੇ ਤੁਸੀਂ ਇਹਨੂੰ ਪੰਜ ਤੋਂ ਸੱਤ ਮਿੰਟ ਜ਼ਰੂਰ ਲਾਉਣੇ ਆ ਵੀ ਚੰਗੀ ਤਰ੍ਹਾਂ ਮਿਕਸ ਕਰਨ ਵਾਸਤੇ, ਠੀਕ ਆ। ਅਤੇ ਫਿਰ ਤੁਸੀਂ ਗੁੰਨਣਾ ਵੀ ਇਹਨੂੰ ਮਸਲ ਮਸਲ ਕੇ ਹੀ ਆ, ਤਾਂ ਕਿ ਜਿਹੜੇ ਮਸਾਲੇ ਚੰਗੀ ਤਰ੍ਹਾਂ ਵਿੱਚ ਰਚ ਜਾਣ ਆਟੇ ਦੇ, ਠੀਕ ਹੈ। ਅਤੇ ਜਦੋਂ ਤੁਸੀਂ ਆਪਦਾ ਆਟਾ ਗੁੰਨ ਕੇ ਰੈਡੀ ਕਰਕੇ ਰੱਖ ਲਓਗੇ ਅਤੇ ਉਸ ਤੋਂ ਬਾਅਦ ਫਿਰ ਤੁਹਾਨੂੰ ਪਤਾ ਹੀ ਆ ਵੀ ਆਪਾਂ ਨੇ ਕੀ ਕਰਨਾ ਹੈ। ਉਸ ਤੋਂ ਬਾਅਦ ਆਪਾਂ ਬਣਾਉਣੇ ਆ ਪਰੌਂਠੇ, ਠੀਕ ਹੈ ਜੀ। ਪਰੌਂਠੇ ਕੀ ਆ, ਪਰੌਂਠੇ ਵੀ ਇੱਕ ਆਰਟ ਆ, ਇੱਕ ਕਲਾ ਏ। ਅਤੇ ਕਿਉਂ ਮੈਂ ਇਹ ਚੀਜ਼ ਮੈਂ ਕਿਉਂ ਕਹਿ ਰਹੀ ਹਾਂ, ਕਿਉਂਕਿ ਦੇਖੋ ਆਪਾਂ ਸਾਰੇ ਹੀ ਆਪਣੇ ਘਰਾਂ ਦੇ ਵਿੱਚ ਰੋਟੀ ਬਣਾਉਂਦੇ ਹਾਂ ਅਤੇ ਸਾਰਿਆਂ ਦੇ ਹੀ ਆਪਣੇ ਆਪਣੇ ਤਰੀਕੇ ਹੁੰਦੇ ਆ, ਕਿਸੇ ਦਾ ਕਿੱਦਾਂ ਦਾ ਹੁੰਦਾ ਹੈ, ਕਿਸੇ ਦਾ ਕਿੱਦਾਂ ਦਾ ਹੁੰਦਾ ਹੈ, ਹੈ ਨਾ। ਅਤੇ ਮੈਂ ਆਪਦੇ ਤਰੀਕੇ ਨਾਲ ਤੁਹਾਨੂੰ ਦੱਸਦੀ ਹਾਂ, ਤੁਸੀਂ ਹੋ ਸਕਦਾ ਪਹਿਲਾਂ ਵੀ ਕਈ ਵਾਰ ਬਾਥੂ ਦੇ ਪਰੌਂਠੇ ਬਣਾਏ ਹੋਣ, ਤੁਸੀਂ ਆਪਦੇ ਤਰੀਕੇ ਨਾਲ ਬਣਾਏ ਹੋਣਗੇ, ਹੈ ਨਾ। ਅਤੇ ਇਹਦੇ ਵਿੱਚ ਕਰਨ ਵਾਲਾ ਤਾਂ ਕੁਛ ਖਾਸ ਹੁੰਦਾ ਨਹੀਂ, ਕਿਉਂਕਿ ਆਪਾਂ ਸਾਰੇ ਪਰੌਂਠੇ ਤਕਰੀਬਨ ਇੱਦਾਂ ਹੀ ਬਣਾਉਂਦੇ ਹਾਂ। ਤੁਸੀਂ ਚਾਹੋ ਤਾਂ ਇਹਦੇ ਵਿੱਚ ਪਿਆਜ਼ ਐਡ ਕਰ ਸਕਦੇ ਹੋ, ਪਰ ਮੈਂ ਨਹੀਂ ਕੀਤੇ, ਮੈਂ ਸਿਰਫ ਬਾਥੂ ਦੇ ਹੀ ਪਰੌਂਠੇ ਬਣਾਉਂਗੀ। ਅਤੇ ਮੈਂ ਆਟੇ ਨੂੰ ਜਿਹੜਾ ਮਸਲ ਮਸਲ ਕੇ ਚੰਗੀ ਤਰ੍ਹਾਂ ਗੁੰਨ ਲੂੰਗੀ, ਠੀਕ ਹੈ। ਅਤੇ ਆਟਾ ਗੁੰਨਣ ਦੇ ਬਾਅਦ ਆਪਾਂ ਇਹਦੇ ਪਰੌਂਠੇ ਬਣਾਵਾਂਗੇ, ਕਿਉਂਕਿ ਸਵੇਰੇ ਸਵੇਰੇ ਦਾ ਟਾਈਮ ਆ ਅਤੇ ਬੇਟੀ ਨੇ ਜਾਣਾ ਹੈ ਜੂਨੀ, ਅਤੇ ਦੋਨੇ ਬੱਚੇ ਆ ਜਿਹੜੇ ਉਹ ਥੋੜ੍ਹੇ ਜਿਹੇ ਲੇਟ ਜਾਣਗੇ, ਮਹਿਕਪ੍ਰੀਤ ਅਤੇ ਫਤਿਹ ਸਿੰਘ। ਅਤੇ ਬੇਟੀ ਨੇ ਥੋੜ੍ਹਾ ਜਿਹਾ ਜਲਦੀ ਜਾਣਾ ਸੀਗਾ, ਤਾਂ ਕਰਕੇ ਮੈਂ ਕਿਹਾ ਸਵੇਰੇ ਚਲੋ ਉਹਦੇ ਵਾਸਤੇ ਨਾਸ਼ਤੇ ਦੇ ਵਿੱਚ ਮੈਂ ਪਰੌਂਠੇ ਬਣਾ ਲੈਂਦੀ। ਪਹਿਲਾਂ ਮੈਂ ਸਿਰਫ ਉਹਦੇ ਲਈ ਬਣਾ ਕੇ ਤਿਆਰ ਕਰੂੰਗੀ।
ਬਾਕੀ ਦੇ ਫਿਰ ਆਪਾਂ ਬਾਅਦ ਵਿੱਚ ਬਣਾਵਾਂਗੇ, ਠੀਕ ਹੈ। ਹਾਂ ਅਤੇ ਪਰ ਤੁਸੀਂ ਵੀ ਮੈਨੂੰ ਦੱਸ ਸਕਦੇ ਹੋ ਕਿ ਜਦੋਂ ਤੁਸੀਂ ਬਣਾਉਂਦੇ ਹੋ ਤਾਂ ਤੁਸੀਂ ਕਿਹੜੇ ਤਰੀਕੇ ਨਾਲ ਪਰੌਂਠਿਆਂ ਨੂੰ ਬਣਾ ਕੇ ਰੈਡੀ ਕਰਦੇ ਹੋ, ਠੀਕ ਆ ਨਾ। ਜਿਵੇਂ ਕਿ ਮੈਂ ਤੁਹਾਨੂੰ ਹੁਣੇ ਹੁਣੇ ਦੱਸ ਕੇ ਹਟੀ ਹਾਂ ਵੀ ਇਹ ਵੀ ਇੱਕ ਕਲਾ ਏ। ਅਤੇ ਕਿਉਂਕਿ ਜਦੋਂ ਆਪਾਂ ਬਾਹਰ ਖਾਣਾ ਖਾਣ ਜਾਂਦੇ, ਉੱਥੇ ਵੱਡੇ ਵੱਡੇ ਸ਼ੈਫ ਹੁੰਦੇ ਜਿਹੜੇ ਉਹੀ ਬਣਾਉਂਦੇ ਆ, ਹੈ ਨਾ। ਇਹ ਹੁਣ ਮੈਂ ਸਿੰਪਲ ਆਟਾ ਗੁੰਨਿਆ। ਕੁਛ ਕੁ ਸਾਡੇ ਘਰ 'ਚ ਪ੍ਰਾਣੀ ਇੱਦਾਂ ਦੇ ਵੀ ਹੈਗੇ ਆ ਜਿਹੜੇ ਨਹੀਂ ਖਾਂਦੇ ਗੇ ਪੱਤਿਆਂ ਵਾਲੀ ਰੋਟੀ, ਤਾਂ ਕਰਕੇ ਇਹਨੂੰ ਵੀ ਗੁੰਨ ਕੇ ਆਪਾਂ ਸਾਈਡ 'ਤੇ ਰੱਖ ਦੇਵਾਂਗੇ ਢੱਕ ਕੇ। ਅਤੇ ਹੁਣ ਆਪਾਂ ਲਾਵਾਂਗੇ T V. T V on ਕਰਤਾ ਸੀਗਾ ਮੈਂ, ਵੈਸੇ ਤਾਂ ਅੱਜ ਲੇਟ ਹੀ ਹੋ ਗਈ ਸੀਗੀ, ਟਾਈਮ ਦੇਖਿਆ ਤਾਂ ਮੈਂ ਸਾਢੇ ਛੇ ਹੋ ਹੀ ਚੁੱਕੇ ਸੀਗੇ। ਅਤੇ ਟੀ ਵੀ ਨੂੰ ਔਨ ਕਰਨ ਦੇ ਬਾਅਦ ਫਿਰ ਆਪਾਂ ਵਾਪਸ ਆ ਗਏ ਆਪਣੀ ਕਿਚਨ ਦੇ ਵਿੱਚ ਅਤੇ ਹੁਣ ਆਪਾਂ ਬਣਾਵਾਂਗੇ ਪਰੌਂਠੇ। ਜਿਹੜੀ ਕਲਾ ਦੀ ਗੱਲ ਕਰਦੀ ਸੀਗੀ ਮੈਂ, ਉਹ ਇਹ ਸੀਗੀ, ਜਦੋਂ ਵੀ ਆਪਾਂ ਬਣਾਉਣਾ ਨਾ ਪਰੌਂਠਾ, ਉਹਨੂੰ ਵੇਖੋ ਪਹਿਲਾਂ ਤਾਂ ਇੱਦਾਂ ਘਿਓ ਲਾਉਣਾ, ਫਿਰ ਜਿੰਨੀਆਂ ਤਹਿਆਂ ਤੁਸੀਂ ਉਹਦੀਆਂ ਬਣਾਉਣੀਆਂ ਪਰੌਂਠੇ ਦੀਆਂ, ਚਾਰ, ਤਿੰਨ, ਹੈ ਨਾ, ਉਹਨਾਂ ਸਾਰੀਆਂ ਦੇ ਵਿੱਚ ਘਿਓ ਲਾਉਣਾ ਏ, ਇਹ ਜ਼ਰੂਰੀ ਆ। ਇਸ ਤੋਂ ਬਾਅਦ ਇਹਦੇ ਉੱਪਰ ਤੁਸੀਂ ਲਾਓ ਨਾ ਲਾਓ, ਉਹ ਕੋਈ ਜ਼ਰੂਰੀ ਨਹੀਂ ਹੈਗਾ ਗਾ, ਉਦੋਂ ਅੱਗੇ ਤੁਹਾਡੀ ਮਰਜ਼ੀ ਆ। ਹੁਣ ਇਹਨੂੰ ਪਰੌਂਠੇ ਨੂੰ ਆਪਾਂ ਕਰ ਲਿਆ ਰੈਡੀ, ਹਰੇਕ ਤਹਿ ਦੇ ਵਿੱਚ ਆਪਾਂ ਇਹਦੇ ਘਿਓ ਲਾਇਆ ਅਤੇ ਇਹਨੂੰ ਹੁਣ ਤਵੇ 'ਤੇ ਮਾਰਾਂਗੇ ਆਪਾਂ ਠਾਹ, ਠੀਕ ਹੈ। ਅਤੇ ਹੁਣ ਬਸ ਇਹਨੂੰ ਉਲਟ ਪੁਲਟ ਕਰਕੇ ਸੇਕਣਾ ਹੀ ਆ, ਉਹ ਤੁਹਾਡੇ 'ਤੇ ਆ ਵੀ ਤੁਸੀਂ ਕਿਵੇਂ ਦਾ ਬਣਾਉਣਾ ਹੈ, ਠੀਕ ਹੈ, ਵੀ ਘਿਓ ਲਾਉਣਾ ਹੈ ਜਾਂ ਸਕਿੱਪ ਕਰਨਾ ਹੈ। ਅਤੇ ਜਦੋਂ ਵੀ ਪਰੌਂਠਾ ਬਣਾਉਣਾ, ਉਹਦੀ ਹਰੇਕ ਤਹਿ ਦੇ ਵਿੱਚ ਘਿਓ ਇੱਦਾਂ ਜ਼ਰੂਰ ਲਾਉਣਾ ਹੈ ਤਾਂ ਕਿ ਉਹ ਖਾਣ ਦੇ ਵਿੱਚ ਸੋਫਟ ਸੋਫਟ ਬਣੇ। ਅਤੇ ਪਰੌਂਠੇ ਆਪਣੇ ਜਿਹੜੇ ਬਣ ਕੇ ਤਿਆਰ ਆ। ਇਹ ਸੀਗਾ ਜੀ ਆਪਣੀ ਅੱਜ ਦੀ ਵੀਡੀਓ। ਵਧੀਆ ਲੱਗੇ ਲਾਈਕ ਕਰਿਓ, ਸ਼ੇਅਰ ਕਰਿਓ। Thank.